ਹੁੰਦੀ ਜਦੋਂ ਹਿਸਾਬ ਦੇ ਨਾਲ ਮੀਂਹ ਪੈਣ ਤੇ ਮੀਂਹ ਪੈਣ ਦੇ ਦੌਰਾਨ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਜਦੋਂ ਬਰਸਾਤਾਂ ਜ਼ਿਆਦੀਆਂ ਹੁੰਦੀਆਂ ਨੇ, ਜਦੋਂ ਹੁਣ ਤਾਂ ਸੌਣ ਵਾਲੀਆਂ ਝੜੀਆਂ ਲੱਗਦੀਆਂ ਵੀ ਨਹੀਂ, ਪਰ ਜਦੋਂ ਲੱਗਦੀਆਂ ਨੇ, ਥੱਲੇ ਚਿੱਕੜ ਹੁੰਦੇ ਨੇ ਤੇ ਪਸ਼ੂਆਂ ਦੇ ਥਣ ਬਹੁਤ ਖਰਾਬ ਹੁੰਦੇ ਨੇ। ਪਸ਼ੂਆਂ ਦੇ ਥਣਾਂ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਸਾਨੂੰ ਪਸ਼ੂ ਪਾਲਕ ਕੀ ਕਰ ਸਕਦਾ, ਕੀ ਕੀ ਕਰ ਸਕਦਾ ਕਿ ਪਸ਼ੂਆਂ ਦੇ ਥਣਾਂ ਨੂੰ ਖਰਾਬ ਹੋਣ ਤੋਂ ਬਚਾਇਆ ਜਾ ਸਕੇ? ਹਾਂਜੀ, ਹੱਥ ਖੜਾ ਕਰ ਦਿਓ ਜੀ ਜੇ ਕੋਈ ਦੱਸ ਸਕਦੇ ਨੇ ਜਵਾਬ ਪਤਾ।
ਕੱਪ ਦੇ ਵਿੱਚ ਦਵਾਈ ਪਾ ਕੇ, ਦਵਾਈ ਦਾ ਨਾਂ ਭੁੱਲੇ ਪਏ ਆ, ਟੋਪਾ ਬੀਟਾਡੀਨ ਦਾ ਪਾ ਕੇ ਸਾਨੂੰ ਰੁਕਣਾ ਇਹਨੂੰ ਬੰਦ ਨਹੀਂ ਹੁੰਦਾ ਗਾ, ਉਹਨਾਂ ਚਿਰ ਉਹ ਲਾ ਦਿਓ।
ਹੋਰ ਕੋਈ ਤਰੀਕਾ ਨਾਲ?
ਉਹ ਤਰੀਕਾ ਨੂੰ ਦੋ ਘੰਟੇ ਬਹਿਣ ਨਾ ਦਿਓ।
ਕੀ ਨਾਮ ਕੀ ਹੈ ਜੀ?
ਸਿੰਘ ਭਾਗ।
ਤੇ ਭਾਗ ਸਰ ਵਾਲੇ ਤੇ ਪੜ੍ਹੇ ਕਿਵੇਂ ਹੈ ਪਸ਼ੂ ਪਾਲਣ ਦੇ ਬਾਰੇ? ਮਤਲਬ ਕਿ ਸਾਰੇ ਜਵਾਬ ਭਾਗ ਸਰ ਵਾਲਿਆਂ ਨੇ ਦੇਣਾ ਵਾ। ਅਸੀਂ ਤਾਂ ਸੋਚਿਆ ਸੀ ਤੁਹਾਨੂੰ ਕੋਈ ਸਿਖਾ।